ਦੇਸੀ ਪਿਆਜ਼ ਤੇ ਹਾਈਬ੍ਰਿਡ ਪਿਆਜ਼ ਤੇ ਹਰਾ ਕੱਚਾ ਪਿਆਜ਼, ਇਹਨਾਂ 'ਚ ਕੀ ਫਰਕ ਆ, ਇਹਦਾ ਲਾਉਣ ਦਾ ਸਮਾਂ ਕੀ ਹੁੰਦਾ ਤੇ ਇਹਦੀ ਸਟੋਰੇਜ ਕਪੈਸਿਟੀ ਕਿਹਦੀ ਜ਼ਿਆਦਾ ਹੁੰਦੀ, ਕਿਹਦੀ ਘੱਟ ਹੁੰਦੀ ਆ, ਪਿਆਜ਼ਾਂ ਬਾਰੇ ਜਿਹੜੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਦੇਵਾਂਗੇ। ਇਸ ਤੋਂ ਬਾਅਦ ਵੀ ਜਿਹੜੀਆਂ ਆਪਾਂ ਦੋ ਤਿੰਨ ਵੀਡੀਓ ਪਾਉਣੀਆਂ, ਉਹ ਪਿਆਜ਼ ਤੇ ਪਾਉਣੀਆਂ ਵੀ ਜ਼ਮੀਨ ਦੀ ਤਿਆਰੀ ਆਪਾਂ ਕੀ ਕਰ ਸਕਦੇ ਹਾਂ, ਕਿਹੜੀਆਂ ਕਿਹੜੀਆਂ ਖਾਦਾਂ ਪੈਣਗੀਆਂ ਇਹਦੇ ਵਿੱਚ ਤੇ ਆਰਗੈਨਿਕ ਕਿਵੇਂ ਤਿਆਰ ਕਰ ਸਕਦੇ ਹਾਂ ਤੇ ਪਿਆਜ਼ ਦੀ ਲਾਉਣ ਦਾ ਢੰਗ, ਬੂਟੇ ਤੋਂ ਬੂਟੇ ਦੀ ਲਾਈਨ ਤੋਂ ਲਾਈਨ ਦੀ ਦੂਰੀ ਕਿੰਨੀ ਹੋਵੇ ਤੇ ਪਿਆਜ਼ ਦੀ ਪਨੀਰੀ ਕਦੋਂ ਤਿਆਰ ਹੋਊਗੀ ਸਾਡੇ ਕੋਲੇ, ਉਹ ਸਾਰੀ ਜਾਣਕਾਰੀ ਆਪਾਂ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਵਿੱਚ ਦੇਵਾਂਗੇ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਹਰੇ ਪਿਆਜ਼ ਬਾਰੇ। ਜਿਹੜਾ ਹਰਾ ਪਿਆਜ਼ ਆ, ਇਹਦਾ ਲਾਉਣ ਦਾ ਸਮਾਂ ਹੈਗਾ ਜੀ ਅਗਸਤ, ਸਤੰਬਰ, ਅਕਤੂਬਰ ਦੇ ਵਿੱਚ। ਇਹ ਦੋ ਤਿੰਨ ਤਰੀਕਿਆਂ ਨਾਲ ਲੱਗਦਾ। ਇੱਕ ਤਾਂ ਜਿਹੜੀਆਂ ਛੋਟੀਆਂ ਛੋਟੀਆਂ ਗੰਢੀਆਂ, ਅਸੀਂ ਸਭ ਤੋਂ ਪਹਿਲਾਂ ਬੀਜ ਬੀਜ ਦਿੰਦੇ ਹਾਂ, ਫਿਰ ਛੋਟੀਆਂ ਛੋਟੀਆਂ ਗੰਢੀਆਂ ਤਿਆਰ ਹੋ ਜਾਂਦੀਆਂ। ਗੰਢੀਆਂ ਤਿਆਰ ਹੋਣ ਤੋਂ ਬਾਅਦ ਆਪਾਂ ਅਗਸਤ, ਸਤੰਬਰ, ਅਕਤੂਬਰ ਦੇ ਵਿੱਚ ਆਪਾਂ ਆਪਣੀ ਜ਼ਮੀਨ ਦੇ ਵਿੱਚ ਲਾ ਸਕਦੇ ਹਾਂ ਉਹਨਾਂ ਨੂੰ। ਉਸ ਤੋਂ ਬਾਅਦ ਇਹ ਜੀ ਨਵੰਬਰ, ਦਸੰਬਰ ਦੇ ਵਿੱਚ ਇਹ ਬਣ ਜਾਂਦੇ ਆ, ਵਧੀਆ ਪਿਆਜ਼ ਬਣ ਜਾਂਦਾ। ਇਹ 40-45 ਦਿਨਾਂ ਵਿੱਚ ਪਿਆਜ਼ ਬਣਨਾ ਸ਼ੁਰੂ ਹੋ ਜਾਂਦਾ। ਹਰਾ ਪੱਟ ਕੇ ਵਧੀਆ ਵਿਕਦਾ ਗਾ ਪਹਿਲਾਂ ਬਾਜ਼ਾਰ ਦੇ ਵਿੱਚ ਵੀ, ਕਿਉਂਕਿ ਵਿਆਹਾਂ 'ਚ ਇਹੀ ਜਾਂਦਾ ਗਾ। ਉਸ ਤੋਂ ਬਾਅਦ ਇਹਨੂੰ ਆਪਾਂ ਜੇ ਆਪਾਂ ਘਰ ਲਈ ਵੀ ਵਰਤਣਾ ਗਾ ਤੇ ਇਹ ਸਟੋਰ ਵੀ ਥੋੜ੍ਹਾ ਸਮਾਂ ਹੋ ਸਕਦਾ, ਜਿਵੇਂ ਬਾਹਲਾ ਸਮਾਂ ਨਹੀਂ ਰਹਿਣਾ ਗਾ ਇਹ। ਉਸ ਤੋਂ ਬਾਅਦ ਜਿਹੜਾ ਆ ਗਿਆ ਹੁਣ ਹਾਈਬ੍ਰਿਡ ਪਿਆਜ਼। ਆਪਾਂ ਤੁਹਾਨੂੰ ਮੈਂ ਇਹ ਵੀ ਦੱਸ ਦੂੰ ਵੀ ਆਹ ਪਿਆਜ਼ ਤੁਸੀਂ ਇਦੋਂ ਲਾਓ, ਆਹ ਇਦੋਂ ਲਾਓ, ਤੁਹਾਨੂੰ ਫਾਇਦਾ ਰਹੂਗਾ। ਹੁਣ ਜਿਹੜਾ ਹਾਈਬ੍ਰਿਡ ਪਿਆਜ਼ ਆ, ਇਹਦਾ ਜੇ ਆਪਾਂ ਗੱਲਬਾਤ ਕਰੀਏ, ਝਾੜ ਇਹਦਾ ਦੁੱਗਣਾ ਤਿੱਗਣਾ ਹੁੰਦਾ ਦੇਸੀ ਪਿਆਜ਼ ਨਾਲੋਂ ਤੇ ਹਰੇ ਪਿਆਜ਼ ਨਾਲੋਂ ਵੀ। ਇਹਦਾ ਜਿਹੜਾ ਸਾਈਜ਼ ਹੁੰਦਾ ਬਹੁਤ ਵੱਡਾ ਬਣਦਾ, 300 ਗ੍ਰਾਮ ਤੋਂ ਲੈ ਕੇ 800 ਗ੍ਰਾਮ ਤੱਕ ਇਹ ਗੰਢੇ ਦਾ ਭਾਰ ਹੋ ਜਾਂਦਾ ਜਦੋਂ ਆਪਣੇ ਕੋਲ ਇਹ ਤਿਆਰ ਹੁੰਦਾ। ਸਾਈਜ਼ ਵੱਡਾ ਹੋਣ ਕਰਕੇ ਜਿਹੜਾ ਇਹ ਗਲਣਾ ਛੇਤੀ ਸ਼ੁਰੂ ਹੋ ਜਾਂਦਾ, 2-2.5 ਮਹੀਨਿਆਂ ਬਾਅਦ ਇਹ ਗਲਣਾ ਸ਼ੁਰੂ ਹੋ ਜਾਂਦਾ। ਇਹ ਜੇ ਤੁਸੀਂ ਲਾਉਣੇ ਵੀ ਆ, ਇਹਦਾ ਲਾਉਣ ਦਾ ਸਮਾਂ ਹੈਗਾ ਜੀ ਨਵੰਬਰ ਦਸੰਬਰ ਦੇ ਵਿੱਚ ਜ਼ਿਆਦੇ। ਜਨਵਰੀ 'ਚ ਤਾਂ ਫਿਰ ਦੇਸੀ ਪਿਆਜ਼ ਚੱਲ ਪੈਂਦਾ। ਨਵੰਬਰ ਦੇ ਤੁਸੀਂ ਅੱਧ ਤੋਂ ਸ਼ੁਰੂ ਕਰ ਲਓ ਇਹਨੂੰ, 100 ਤੋਂ ਪਲੱਸ ਦਿਨ ਲੈਂਦਾ ਬਣਨ ਦੇ ਵਿੱਚ, ਵੱਟਾਂ 'ਤੇ ਇਹਦੀ ਲਵਾਈ ਹੁੰਦੀ ਆ। ਉਸ ਤੋਂ ਬਾਅਦ ਇਹ ਤਿਆਰ ਹੋ ਜਾਂਦਾ। ਤਿਆਰ ਹੋ ਕੇ ਤੁਸੀਂ ਜਿਹੜਾ ਜ਼ਿਆਦਾ ਵੱਡਾ ਗੰਢਾ ਗਾ ਉਹ ਤੁਸੀਂ ਪਹਿਲਾਂ ਵਰਤੋ, ਜਿਹੜਾ ਛੋਟਾ ਹੈਗਾ ਉਹਨੂੰ ਲੇਟ ਵਰਤੋ, ਉਹ ਵੱਧ ਸਮਾਂ ਕੱਢਦਾ। ਸਾਈਜ਼ ਵੱਡਾ ਹੋਣ ਕਰਕੇ ਜਿਵੇਂ ਗਲਣ ਦੀ ਸਮੱਸਿਆ ਹੁੰਦੀ ਹੈ, ਇਹਦਾ ਰੇਟ ਥੋੜ੍ਹਾ ਪਨੀਰੀ ਦਾ ਮਹਿੰਗਾ ਹੁੰਦਾ ਦੇਸੀ ਨਾਲੋਂ, ਦੁੱਗਣਾ ਹੀ ਹੁੰਦਾ ਲਗਭਗ, ਦੁੱਗਣਾ ਤਿੱਗਣਾ, ਕਿਉਂਕਿ ਇਹਦਾ ਜਿਹੜਾ ਬੀਜ ਹੁੰਦਾ ਉਹ ਵੀ ਬਹੁਤ ਮਹਿੰਗਾ ਹੁੰਦਾ। ਹੁਣ ਜਿਹੜੀ ਗੱਲਬਾਤ ਕਰਨੀ ਆਪਾਂ ਦੇਸੀ ਪਿਆਜ਼ ਦੀ, ਜਿਹੜਾ ਦੇਸੀ ਪਿਆਜ਼ ਆ ਇਹਦੀ ਜਿਹੜੀ ਸਟੋਰੇਜ ਕਪੈਸਿਟੀ ਆ ਸਾਰੇ ਪਿਆਜ਼ਾਂ ਨਾਲੋਂ ਜ਼ਿਆਦਾ ਆ। ਜਿਵੇਂ ਮੰਨ ਲਓ ਇਹਦੀ ਲਵਾਈ ਦਾ ਸਮਾਂ ਬੈਸਟ ਹੈਗਾ ਜਨਵਰੀ 'ਚ, 1 ਜਨਵਰੀ ਤੋਂ ਸ਼ੁਰੂ ਹੁੰਦਾ। ਕਈ ਕਾਹਲੇ ਹੁੰਦੇ ਆ, 1 ਦਸੰਬਰ ਤੋਂ ਸ਼ੁਰੂ ਕਰ ਦਿੰਦੇ ਆ, ਫਿਰ ਉਹ ਗੰਢੇਲ ਆਉਂਦੀ ਆ ਉਹਨੂੰ, ਗੰਢੇਲ ਆਉਣ ਕਰਕੇ ਫਿਰ ਉਹ ਆਪਣਾ ਪਿਆਜ਼ ਸਹੀ ਨਹੀਂ ਬਣਦਾ। ਇਸ ਕਰਕੇ ਜਿਹੜਾ ਸਹੀ ਸਮਾਂ ਉਹ 1 ਜਨਵਰੀ ਆ ਤੇ ਤੁਸੀਂ ਜਨਵਰੀ ਤੋਂ ਪਹਿਲਾਂ ਨਾ ਲਾਓ। ਜੇ ਤੁਸੀਂ ਲਾਉਣਾ ਵੀ ਆ ਤਾਂ 25 ਦਸੰਬਰ ਤੋਂ ਸ਼ੁਰੂ ਕਰ ਲਓ। ਜੇ ਆਪਾਂ ਜ਼ਿਆਦਾ ਅਗੇਤਾ ਸ਼ੁਰੂ ਕਰਾਂਗੇ ਉਹ ਆਪਣਾ ਹੀ ਨੁਕਸਾਨ ਆ। ਇਸ ਕਰਕੇ ਥੋੜ੍ਹਾ ਸਬਰ ਤੋਂ ਕੰਮ ਲੈਣਾ ਚਾਹੀਦਾ। ਤੇ ਇਹ ਆਪਾਂ ਜੇ ਲਾਤਾ, ਉਸ ਤੋਂ ਬਾਅਦ ਇਹ 120 ਤੋਂ 130 ਦਿਨ ਲੈਂਦਾ ਬਣਨ ਦੇ ਵਿੱਚ। ਅਲੱਗ-ਅਲੱਗ ਵੈਰਾਈਟੀਆਂ, ਕੋਈ 110 ਦਿਨ ਲੈਂਦੀ ਹੈ, ਕੋਈ 120 ਦਿਨ, ਕੋਈ 130 ਦਿਨ। ਉਸ ਤੋਂ ਬਾਅਦ ਜਦੋਂ ਇਹਨੂੰ ਆਪਾਂ ਪੱਟਣਾ ਗਾ, ਪੱਟ ਕੇ ਇਹਨੂੰ ਆਪਾਂ ਸਟੋਰ ਕਰ ਲੈਣਾ। ਸਟੋਰ ਕਰਕੇ ਫਿਰ ਇਹ ਜੀ ਆਪਣਾ ਨਵੰਬਰ ਦਸੰਬਰ ਤੱਕ ਵਧੀਆ ਰਹੂਗਾ। ਇਹ ਗਲਦਾ ਨਹੀਂ ਗਾ ਇੱਕ ਨੰਬਰ ਤੇ। ਨਵੰਬਰ ਦਸੰਬਰ ਦੇ ਵਿੱਚ ਕੀ ਹੁੰਦਾ, ਇਹ ਵਿੱਚੋਂ ਭੂਕਾਂ ਹਰੀਆਂ ਹਰੀਆਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੁੰਦਾ। ਇਸ ਕਰਕੇ ਇਹ ਨਵੰਬਰ ਦਸੰਬਰ ਤੱਕ ਵਧੀਆ ਚੱਲਦਾ। ਜਿਹੜਾ ਦੇਸੀ ਪਿਆਜ਼ ਨਵੰਬਰ ਦਸੰਬਰ ਦੇ ਵਿੱਚ ਆਪਣੇ ਕੋਲ ਜਿਹੜਾ ਖਤਮ ਹੋ ਜਾਊਗਾ।
ਉਹਦੇ ਵਿੱਚ ਆਪਾਂ ਜਦੋਂ ਅਗਸਤ ਵਾਲਾ ਪਿਆਜ਼, ਜਿਹੜੀਆਂ ਭੀਜੀਆਂ ਗੰਢੀਆਂ ਹੁੰਦੀਆਂ, ਉਹ ਲਾਵਾਂਗੇ, ਜਾਂ ਉਹਦੀ ਪਨੀਰੀ ਵੀ ਅਸੀਂ ਤਿਆਰ ਕਰਦੇ ਹਾਂ, ਉਹ ਵੀ ਲਾਵਾਂਗੇ। ਉਹ ਜਿਹੜੀਆਂ ਹੁੰਦੀ ਹੈ ਫਿਰ ਉਹ ਆਪਾਂ ਲਾ ਦਾਂਗੇ ਤੇ ਆਪਣੇ ਕੋਲ ਨਵੰਬਰ ਦਸੰਬਰ ਦੇ ਵਿੱਚ ਹਰਾ ਪਿਆਜ਼ ਚੱਲ ਪਊਗਾ। ਉਸ ਤੋਂ ਬਾਅਦ ਜਦੋਂ ਉਹ ਖਤਮ ਹੋਊਗਾ, ਫਿਰ ਆਪਣੇ ਕੋਲ ਹਾਈਬ੍ਰਿਡ ਪਿਆਜ਼ ਸ਼ੁਰੂ ਚੱਲ ਪਊਗਾ। ਇਸ ਕਰਕੇ ਹਾਈਬ੍ਰਿਡ ਪਿਆਜ਼ ਵੀ ਲਾਉਣਾ ਜ਼ਰੂਰੀ ਆ, ਦੇਸੀ ਪਿਆਜ਼ ਵੀ ਤੇ ਭੀਜੀਆਂ ਗੰਢੀਆਂ ਵੀ। ਫਿਰ ਆਪਣੇ ਕੋਲ ਸਾਲ ਭਰ ਜਿਹੜਾ ਹੈਗਾ ਗੰਢਾ ਨਹੀਂ ਮੁੱਕਦਾ ਗਾ। ਹੁਣ ਜਿਹੜਾ ਹਾਈਬ੍ਰਿਡ ਪਿਆਜ਼ ਜੇ ਕਿਸੇ ਨੇ ਲਾਉਣਾ ਤਾਂ ਤੁਸੀਂ ਜੇ 5 ਮਰਲੇ ਲਾਉਣੇ ਆ ਦੇਸੀ ਪਿਆਜ਼ ਦੇ ਵਿੱਚੋਂ ਤੁਸੀਂ ਮਰਲਾ ਕੇ ਹਾਈਬ੍ਰਿਡ ਪਿਆਜ਼ ਦਾ ਲਾ ਲਓ, ਥੋੜ੍ਹੇ ਸਮੇਂ ਦੇ ਵਿੱਚ ਖਾਧਾ ਜਾਊਗਾ ਇਹ। ਉਸ ਤੋਂ ਬਾਅਦ ਤੁਸੀਂ ਦੇਸੀ ਪਿਆਜ਼ ਵੱਡੀ ਪੱਧਰ 'ਤੇ ਲਾਓ। ਦੇਸੀ ਪਿਆਜ਼ ਲਾਉਣਾ ਉਸ ਜਗ੍ਹਾ 'ਤੇ ਲਾਉਣਾ ਜਿੱਥੇ ਮੁਰਕ ਨਾ ਹੁੰਦੀ ਹੋਵੇ। ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀਆਂ ਪਾਵਾਂਗੇ ਅੱਗੇ ਹੋਰ ਵੀਡੀਓ ਦੇ ਵਿੱਚ। ਜਿਹੜੀ ਆਪਣੇ ਕੋਲ ਪਨੀਰੀ ਹੈ ਇਹ ਅਸੀਂ ਸ਼ੁਰੂ, ਜਿਵੇਂ ਤੁਸੀਂ 2 ਕਿੱਲਿਆਂ ਦੇ ਵਿੱਚ ਦੇਸੀ ਪਿਆਜ਼ ਦੀ ਪਨੀਰੀ ਦੇਖ ਰਹੇ ਹੋ, ਇਹ ਆਪਾਂ ਸ਼ੁਰੂ ਕਰਾਂਗੇ 1 ਜਨਵਰੀ ਤੋਂ। ਇਹਦੇ ਵਿੱਚ ਆਪਣੇ ਕੋਲੋਂ ਫਿੱਕਾ ਲਾਲ, ਗੂੜਾ ਲਾਲ ਤੇ ਕਾਲੇ ਰੰਗ ਦਾ ਪਿਆਜ਼, ਚਿੱਟੇ ਰੰਗ ਦਾ, ਸਾਰੇ ਪਿਆਜ਼ ਆਪਣੇ ਕੋਲ ਮਿਲ ਜਾਣਗੇ। ਵੱਡੀ ਪੱਧਰ ਤੇ ਖੇਤੀ ਕਰਨੀ ਹੈ ਜਿਹਨੇ ਕਿੱਲਾ 2 ਕਿੱਲੇ ਜਾਂ ਕਨਾਲ 2 ਕਨਾਲ, ਉਹ ਵੀ ਸਾਡੇ ਤੋਂ ਤੁਸੀਂ ਪਨੀਰੀ ਲਿਜਾ ਸਕਦੇ ਹੋ। ਆਪਣੀ ਜਿਹੜੀ ਗੰਢੇਲ ਦੀ ਗਰੰਟੀ ਹੁੰਦੀ ਆ, ਵਧੀਆ ਪਨੀਰੀ ਅਸੀਂ ਤਿਆਰ ਕਰਕੇ ਦਿੰਦੇ ਆ ਤੇ ਜਾਣਕਾਰੀ ਤੁਹਾਨੂੰ ਜ਼ਰੂਰ ਦੇਵਾਂਗੇ ਪਿਆਜ਼ ਬਾਰੇ। ਜੇ ਤੁਸੀਂ ਸਾਡੇ ਤੋਂ ਪਨੀਰੀ ਨਹੀਂ ਵੀ ਲੈਣੀ, ਪਰ ਤੁਹਾਡੇ ਨਾਲ ਅਸੀਂ ਜਾਣਕਾਰੀ ਜਿਹੜੀ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਜੇ ਆਪਾਂ ਜਾਣਕਾਰੀ ਸਹੀ ਦੇਵਾਂਗੇ ਅਗਲੇ ਨੂੰ, ਫਿਰ ਅਗਲੇ ਨੂੰ ਨੁਕਸਾਨ ਨਹੀਂ ਹੁੰਦਾ। ਜੇ ਵੀਡੀਓ ਵਧੀਆ ਲੱਗੀ, ਅੱਗੇ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।